ਇਤਿਹਾਸ ਇਹ ਹੈ ਵੀ ਜਿਹੜਾ ਗਾਗਰ ਲੈਣ ਆਉਂਦਾ, ਜਾਂ ਤਾਂ ਘਰ ਤੋਂ ਨਹਾ ਕੇ ਆਉਂਦਾ ਉਹ। ਨਹੀਂ, ਉਰੇ ਗਾਗਰ ਨਹਾਊਗਾ, ਫਿਰ ਗਾਗਰ ਮਾਂਜੂਗਾ, ਫਿਰ ਅੰਦਰ ਜਿਹੜਾ ਛੋਟਾ ਕੁੰਡ ਆ, ਉਹ ਦਿਖ ਰਿਹਾ ਨਾ ਅੰਦਰ ਤਾਕੀ ਜੀ?
ਜੀ।
ਉਹਦੇ ਵਿੱਚ ਲੋਟਾ ਪਿਆ, ਲੋਟੇ ਨਾਲ ਗਾਗਰ ਭਰੂਗਾ, ਫਿਰ ਉਹ ਕਿਨਾਰੇ ਤੇ ਰੱਖੂਗਾ, ਇੱਥੋਂ ਚੱਕ ਕੇ ਨਾ ਤਾਂ ਕਿਤੇ ਗਾਗਰ ਰੱਖਣੀ ਹੈ, ਮੰਦਰ 'ਚ ਜਾ ਕੇ ਰੱਖੂਗਾ, ਮੰਦਰ 'ਚ ਭਾਂਡਿਆਂ 'ਚ ਪਾਊਗਾ, ਨਾ ਕਿਸੇ ਨਾਲ ਟੱਚ ਹੋਣਾ। ਜੇ ਟੱਚ ਹੋ ਗਿਆ ਤਾਂ ਦੁਬਾਰਾ ਭਰ ਕੇ ਗਾਗਰ ਲਿਜਾਣੀ ਪਊਗੀ।
ਤੇ ਬਾਬਾ ਜੀ, ਕਿੰਨੀ ਗਾਗਰਾਂ ਰੋਜ਼ਾਨਾ ਲੈ ਕੇ ਜਾਂਦੇ ਨੇ?
ਚਾਰ ਗਾਗਰਾਂ ਜਾਂਦੀਆਂ, ਦੋ ਭੋਗ ਵਾਸਤੇ, ਦੋ ਇਸ਼ਨਾਨ ਵਾਸਤੇ।
ਸੋ ਬਿਲਕੁਲ ਜੰਗਲੀ ਇਲਾਕਿਆਂ ਦੇ ਵਿੱਚੋਂ ਲਗਾਤਾਰ ਪੌੜੀਆਂ ਦੇ ਨੀਚੇ ਉਤਰਦੇ ਉਤਰਦੇ ਤੁਸੀਂ ਬਿਲਕੁਲ ਜਿਹੜਾ ਰਸਤਾ ਦੇਖਿਆ, ਤੁਹਾਨੂੰ ਰਸਤਾ ਵੀ ਦਿਖਾਇਆ ਕਿਸ ਤਰ੍ਹਾਂ ਦਾ ਰਸਤਾ ਹੈ। ਬਿਲਕੁਲ ਹੁਣ ਉਸ ਸਥਾਨ ਦੇ ਉੱਤੇ ਪਹੁੰਚ ਚੁੱਕੇ ਹਾਂ ਜਿੱਥੇ ਮਾਤਾ ਦੇ ਇਸ਼ਨਾਨ ਦੇ ਲਈ ਤੇ ਮਾਤਾ ਦੇ ਭੋਜਨ ਦੇ ਲਈ ਜਲ ਲੈਣ ਦੇ ਲਈ ਗਾਗਰੀ ਆਉਂਦੇ ਨੇ। ਤੇ ਇਸ ਸਥਾਨ ਤੋਂ ਬਿਲਕੁਲ ਇਹ ਬੋੜੀ ਹੈ, ਇਹ ਉਹ ਪਵਿੱਤਰ ਜਲ ਹੈ ਜਿੱਥੋਂ ਗਾਗਰੀਏ ਜਲ ਭਰਦੇ ਨੇ ਤੇ ਮਾਂ ਦੇ ਇਸ਼ਨਾਨ ਤੇ ਭੋਜਨ ਦੇ ਲਈ ਜਲ ਲੈ ਕੇ ਜਾਂਦੇ ਨੇ। ਬਿਲਕੁਲ ਮੈਂ ਤੁਹਾਨੂੰ ਉਹ ਸਥਾਨ ਦਿਖਾ ਦਿੰਦਾ, ਇਹ ਉਹ ਬੋੜੀ ਹੈ। ਉਸ ਤੋਂ ਬਾਅਦ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਸ ਸਥਾਨ ਤੇ ਗਾਗਰੀਏ ਵਿੱਚ ਆਪਾਂ ਗੱਲ ਕਰ ਲਈਏ, ਲੋਟਾ ਪਿਆ ਹੈ ਤਾਂਬੇ ਦਾ। ਸੋ ਉਸ ਲੋਟੇ ਦੇ ਵਿੱਚੋਂ ਗਾਗਰੀਏ ਇਸ ਥੜੀ ਦੇ ਉੱਤੋਂ ਹੁੰਦੇ ਹੋਏ, ਬਿਲਕੁਲ ਇਸ ਥੜੀ ਦੇ ਉੱਤੋਂ ਹੁੰਦੇ ਹੋਏ ਗਾਗਰੀਏ ਜਿਹੜੇ ਸਾਹਮਣੇ ਇਸ ਜਿਹੜੀ ਗੜਵੀ ਪਈ ਦਿਖਾਈ ਦੇ ਰਹੀ ਹੈ, ਇਸ ਥਾਂ ਤੋਂ ਜਲ ਭਰ ਕੇ ਗਾਗਰ ਦੇ ਵਿੱਚ ਲੈ ਜਾ ਕੇ ਮਾਂ ਨੂੰ ਜਲ ਚੜ੍ਹਾਉਂਦੇ ਨੇ ਤੇ ਮਾਂ ਦਾ ਇਸ਼ਨਾਨ ਹੁੰਦਾ ਹੈ, ਮਾਂ ਦਾ ਭੋਜਨ ਬਣਦਾ ਹੈ। ਅਜਿਹਾ ਕਿਹਾ ਜਾਂਦਾ ਹੈ ਲਗਭਗ ਇੱਕ ਦਿਨ ਦੇ ਵਿੱਚ ਤਕਰੀਬਨ ਪੰਜ ਦੇ ਕਰੀਬ ਜਿਹੜੀ ਗਾਗਰਾਂ ਇਸ ਥਾਂ ਤੋਂ ਮਾਂ ਦੇ ਲਈ ਲਿਜਾਈਆਂ ਜਾਂਦੀਆਂ ਨੇ। ਅਗਰ ਗੱਲ ਕਰ ਲਈਏ ਤਾਂ ਅਗਰ ਮਾਂ ਦੇ ਦਰਬਾਰ ਦੇ ਲਈ ਇਸ ਸਥਾਨ ਤੋਂ ਲਗਭਗ 3 ਤੋਂ 3.5 ਕਿਲੋਮੀਟਰ ਦਾ ਏਰੀਆ ਹੈ। ਜੇਕਰ ਜਿਸ ਵੇਲੇ ਗਾਗਰੀਆ ਇਸ ਸਥਾਨ ਤੋਂ ਜਿਸ ਵੇਲੇ ਗਾਗਰ ਭਰਦਾ ਹੈ ਤਾਂ ਬਿਲਕੁਲ ਨਾਨ ਸਟਾਪ, ਕਿਸੇ ਨੂੰ ਹੱਥ ਨਹੀਂ ਲਗਾਉਣਾ, ਕੋਈ ਟੱਚ ਨਹੀਂ ਕਰ ਸਕਦਾ। ਸੋ ਗਾਗਰੀਆ ਲਗਾਤਾਰ ਇਸ ਥਾਂ ਤੋਂ ਇੱਕ ਟਾਈਮ ਦੇ ਵਿੱਚ ਜਦੋਂ ਜਲ ਭਰਦਾ ਹੈ ਤਾਂ ਸਿੱਧਾ ਜਿਹੜਾ ਜਾ ਕੇ ਬਿਲਕੁਲ ਮਾਂ ਦੇ ਦਰਬਾਰ ਤੇ ਪਹੁੰਚਦਾ ਹੈ, ਤਾਂ ਉਸ ਜਲ ਦੀ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ। ਅਜਿਹਾ ਵੀ ਕਿਹਾ ਜਾਂਦਾ ਹੈ ਕਿ ਇਸ ਸਥਾਨ ਤੋਂ ਕੁਝ ਲੋਕ ਜਿਹੜੇ ਨੇ, ਜਿਹੜੇ ਇਸ ਸਥਾਨ ਦੀ ਜਿਹੜੀ ਮਹਿਮਾ ਨੂੰ ਜਾਣਦੇ ਨੇ, ਉਹ ਇਸ ਸਥਾਨ ਤੇ ਆਉਂਦੇ ਨੇ ਤਾਂ ਕਹਿੰਦੇ ਨੇ ਕਈ ਬਿਮਾਰੀਆਂ ਦਾ ਜਿਹੜਾ ਇਲਾਜ ਜਿਹੜਾ ਹੈ, ਹਾਲਾਂਕਿ ਜਿਹੜੀ ਵੱਡੀ ਬਿਮਾਰੀਆਂ ਵੀ ਕਹੀਆਂ ਜਾਂਦੀਆਂ ਹੈ, ਜਿਵੇਂ ਕਿ ਕਹਿੰਦੇ ਅਧਰੰਗ ਹੋ ਜਾਂਦਾ ਹੈ, ਤਾਂ ਇਸ ਸਥਾਨ ਤੇ ਇਸ਼ਨਾਨ ਕਰਨ ਦੇ ਨਾਲ ਬਹੁਤ ਲੋਕਾਂ ਦਾ ਇੱਕ ਮਹਿਮਾ ਹੈ, ਕਹਿਣਾ ਹੈ ਕਿ ਇਸ ਥਾਂ ਤੇ ਇਸ਼ਨਾਨ ਕਰਨ ਦੇ ਨਾਲ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ। ਸੋ ਤੁਹਾਨੂੰ ਇੱਕ ਵਾਰ ਫੇਰ ਉਹ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਦੀਵਾਰਾਂ ਦੇ ਵਿੱਚੋਂ ਇੱਕ ਇੱਕ ਬੂੰਦ ਜਿਹੜਾ ਜਲ ਦਾ ਟਪਕਦਾ ਹੋਇਆ ਦਿਖਾਈ ਦੇ ਰਿਹਾ। ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ, ਇਹ ਜਿਹੜੇ ਇੱਕ ਛੋਟੇ ਛੋਟੇ ਸੁਰਾਖ ਨੇ ਜਿੱਥੋਂ ਕੁਦਰਤੀ ਇਹ ਜਲ ਆ ਰਿਹਾ ਹੈ। ਹਾਲਾਂਕਿ ਅੱਜ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਇਹ ਜਲ ਕਿੱਥੋਂ ਆ ਰਿਹਾ ਹੈ। ਸਦੀਆਂ ਤੋਂ ਜੇਕਰ ਆਪਾਂ ਗੱਲ ਕਰ ਲਈਏ, ਲੰਬੇ ਸਮੇਂ ਤੋਂ ਇਹ ਬੌੜੀ ਜਿਹੜੀ ਕਹਿੰਦੀ ਹੈ ਵੀ ਜਦ ਦੇ ਮਾਂ ਦੇ ਨੈਣਾ ਦੇਵੀ ਦਾ ਇਹ ਦਰਬਾਰ ਸਜਿਆ ਹੈ, ਤਾਂ ਉਸ ਟਾਈਮ ਤੋਂ ਹੀ ਲਗਾਤਾਰ ਇਸ ਥਾਂ ਤੇ ਇਸ ਬੌੜੀ ਦੇ ਵਿੱਚੋਂ ਜਲ ਲਿਜਾਇਆ ਜਾਂਦਾ ਹੈ ਤੇ ਮਾਂ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ। ਸੋ ਬਿਲਕੁਲ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਜਿਹੜੀਆਂ ਕਿ ਮਾਂ ਨੈਣਾ ਦੇਵੀ ਹਿਮਾਚਲ ਦੀਆਂ ਤਸਵੀਰਾਂ ਨੇ, ਜਿੱਥੇ ਮਾਂ ਦੇ ਲਈ ਇਸ਼ਨਾਨ ਕਰਨ ਦੇ ਲਈ ਇਸ ਥਾਂ ਤੋਂ ਗਾਗਰਾਂ ਦੇ ਵਿੱਚ ਜਲ ਭਰ ਕੇ ਲਿਜਾਇਆ ਜਾਂਦਾ ਹੈ, ਮਾਂ ਦਾ ਭੋਜਨ ਬਣਦਾ ਹੈ। ਇਸ ਥਾਂ ਤੇ ਮਾਂ ਦੇ ਇਸ਼ਨਾਨ ਦੇ ਲਈ ਜਲ ਲਿੱਤਾ ਜਾਂਦਾ ਹੈ।
ਹਾਂ।
ਇਸ ਦੇ ਪਿੱਛੇ ਕੀ ਇਤਿਹਾਸ ਕੀ ਹੈ ਜੀ?
ਇਤਿਹਾਸ ਇਹ ਹੈ ਵੀ ਜਿਹੜਾ ਗਾਗਰ ਲੈਣ ਆਉਂਦਾ, ਜਾਂ ਤਾਂ ਘਰ ਤੋਂ ਨਹਾ ਕੇ ਆਉਂਦਾ ਉਹ। ਨਹੀਂ ਉਰੇ ਗਾਗਰ ਨਹਾਊਗਾ, ਫਿਰ ਗਾਗਰ ਮਾਂਜੂਗਾ, ਫਿਰ ਅੰਦਰ ਜਿਹੜਾ ਛੋਟਾ ਕੁੰਡ ਆ, ਉਹ ਦਿਖ ਰਿਹਾ ਨਾ ਅੰਦਰ ਤਾਕੀ ਜੀ?
ਜੀ।
ਉਹਦੇ ਵਿੱਚ ਲੋਟਾ ਪਿਆ, ਲੋਟੇ ਨਾਲ ਗਾਗਰ ਭਰੂਗਾ, ਫਿਰ ਉਹ ਕਿਨਾਰੇ ਤੇ ਰੱਖੂਗਾ, ਇੱਥੋਂ ਚੱਕ ਕੇ ਨਾ ਤਾਂ ਕਿਤੇ ਗਾਗਰ ਰੱਖਣੀ ਹੈ, ਮੰਦਰ 'ਚ ਜਾ ਕੇ ਰੱਖੂਗਾ, ਮੰਦਰ 'ਚ ਭਾਂਡਿਆਂ 'ਚ ਪਾਊਗਾ, ਨਾ ਕਿਸੇ ਨਾਲ ਟੱਚ ਹੋਣਾ। ਜੇ ਟੱਚ ਹੋ ਗਿਆ ਤਾਂ ਦੁਬਾਰਾ ਭਰ ਕੇ ਗਾਗਰ ਲਿਜਾਣੀ ਪਊਗੀ।
ਤੇ ਬਾਬਾ ਜੀ, ਕਿੰਨੀ ਗਾਗਰਾਂ ਰੋਜ਼ਾਨਾ ਲੈ ਕੇ ਜਾਂਦੇ ਨੇ?
ਚਾਰ ਗਾਗਰਾਂ ਜਾਂਦੀਆਂ, ਦੋ ਭੋਗ ਵਾਸਤੇ, ਦੋ ਇਸ਼ਨਾਨ ਵਾਸਤੇ।
ਜੀ, ਤੇ ਹੋਰ ਇਸ ਦੇ ਪਿੱਛੇ ਕੀ ਇਤਿਹਾਸ ਹੈ? ਇਹ ਜਲ ਆ ਕਿੱਥੋਂ ਰਿਹਾ ਜੀ?
ਹਾਂ ਵੀ ਇਹ ਖੁਦ ਮਾਤਾ ਦੀ ਬੌੜੀ ਹੈ, ਮਾਤਾ ਦਾ ਵਰਦਾਨ ਹੈ ਇੱਥੇ, ਇੱਥੇ ਇਸੇ ਪਾਣੀ ਨਾਲ ਨਹਾਉਂਦੀ ਹੈ। ਪਾਣੀ ਤਾਂ ਹੋਰ ਵੀ ਬਹੁਤ ਨੇ।
ਜੀ।
ਪਾਣੀ ਤਾਂ ਡੈਮ ਚੋਂ ਵੀ ਆਉਂਦਾ ਹੈ ਔਰ ਹੋਰ ਬੋਰਾਂ ਦਾ ਵੀ ਪਾਣੀ ਆਉਂਦਾ ਉੱਪਰ।
ਜੀ। ਇਹਦੇ ਪਿੱਛੇ ਕਿੰਨਾ ਸਮਾਂ ਹੋ ਗਿਆ ਜੀ ਜਿਹੜਾ ਮਾਂ ਦੇ ਲਈ ਜਲ ਜਾ ਰਿਹਾ? ਕੀ ਸ਼ੁਰੂ ਤੋਂ ਜਦੋਂ?
ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ। ਪਹਿਲਾਂ ਇੱਥੇ ਬਿਲਡਿੰਗ ਜੀ ਨਹੀਂ ਸੀ ਹੁੰਦੀ, ਇਸ ਤਰ੍ਹਾਂ ਹੀ ਖੁੱਲ੍ਹਾ ਹੀ ਹੁੰਦਾ ਸੀ ਪੱਥਰ।
ਜੀ।
ਹਾਂ।
ਤੇ ਮਹਾਰਾਜ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਸਥਾਨ ਤੇ ਜੀ?
ਮੈਨੂੰ 18 ਸਾਲ ਹੋ ਗਏ।
ਬਾਬਾ ਜੀ, ਠੰਡ ਦਾ ਸਮਾਂ ਹੁੰਦਾ ਹੈ ਤਾਂ ਰੋਜ਼ਾਨਾ ਪੰਡਤ ਇਸ਼ਨਾਨ ਕਰਕੇ ਤਾਂ ਉਰੇ ਪੌੜੀ ਤੋਂ ਹੀ ਲੈ ਕੇ ਜਾਂਦੇ ਨੇ ਜਲ ਜੀ?
ਕਈ ਤਾਂ ਘਰ ਤੋਂ ਹੀ ਨਹਾ ਜਾਂਦੇ ਆ, ਸਮਝਦਾ, ਇਸ਼ਨਾਨ ਘਰ ਤੋਂ ਹੀ ਕਰਕੇ ਆ ਜਾਂਦੇ ਆ, ਸਾਫ਼ ਕੱਪੜੇ ਪਾ ਕੇ। ਜਦੋਂ ਵੀ ਗਾਗਰ ਜਾਣੀ ਹੈ ਨਾ, ਕੱਪੜੇ ਧੋਏ ਹੋਏ ਪਾਣੇ ਆ।
ਰਸਤਾ ਮਾਂ ਦੇ ਦਰਬਾਰ ਨੂੰ ਕਾਫੀ ਲੰਬਾ ਹੈ ਜੀ।
3 ਕਿਲੋਮੀਟਰ ਹੈ।
3 ਕਿਲੋਮੀਟਰ। ਤੇ ਇੱਕ ਟਾਈਮ ਦੇ ਵਿੱਚ ਸਾਰਾ ਕਵਰ ਕਰਦੇ ਨੇ ਜੀ, ਰਸਤੇ 'ਚ ਰੁਕਦੇ ਕਿੱਥੇ ਜੀ?
ਕਿਤੇ ਨਹੀਂ ਰੁਕਣਾ, ਗਾਗਰ ਥੋੜ੍ਹਾ ਥੱਲੇ ਰੱਖਣੀ ਹੈ।
ਜਿਹੜਾ ਅਮਰੀਕਾ ਚਲਾ ਗਿਆ ਨਾ, ਜਿਹੜਾ ਪਹਿਲਾਂ ਗਾਗਰ ਦਿੰਦਾ ਸੀ, 18 ਮਿੰਟ 'ਚ ਪਹੁੰਚ ਜਾਂਦਾ ਸੀ ਉਹ।
ਅੱਛਾ ਜੀ।
ਇਹ ਪਹੁੰਚ ਜਾਂਦੇ ਅੱਧੇ ਘੰਟੇ 'ਚ।
ਅੱਛਾ ਜੀ।
ਹਾਂ।
ਮਾਂ ਦੇ ਚਾਲੇ ਹੁੰਦੇ ਨੇ ਕਾਫੀ, ਜਦੋਂ ਭੀੜ ਦੇਖਣ ਨੂੰ ਮਿਲਦੀ ਹੈ, ਤਾਂ ਉਸ ਸਮੇਂ ਵੀ ਇਸ ਸਥਾਨ ਤੋਂ ਫਿਰ ਲਿਜਾਇਆ ਜਾਂਦਾ ਜੀ ਜਲ?
ਹਾਂ, ਲਿਆਂਦੇ ਆ, ਪੁਲਿਸ ਹੁੰਦੀ ਹੈ।
ਅੱਛਾ ਜੀ।
ਸਿਕਿਉਰਿਟੀ ਲੱਗ ਜਾਂਦੀ ਹੈ ਦੋਨੇ ਪਾਸੇ, ਡੰਡੇ ਫੜ ਕੇ ਚੱਲਦੇ, ਗੱਭੇ ਗਾਗਰ ਵਾਲਾ ਚੱਲਦਾ, ਦੋ ਚਾਰ ਬੰਦੇ ਦੇ ਡੰਡੇ ਮਾਰਨ ਵਾਲੇ ਹੁੰਦੇ ਸੀ ਜਿਹੜੇ ਸਾਈਡ ਤੇ ਨਹੀਂ ਹੁੰਦੇ ਉਹਨਾਂ ਨੂੰ ਕਰਨ ਵਾਸਤੇ। ਟੱਚ ਨਹੀਂ ਨਾ ਹੋਣ ਦੇਣਾ ਕਿਸੇ ਨਾਲ।
ਜੀ।
ਜਦੋਂ ਮੇਲਾ ਹੁੰਦਾ ਉਦੋਂ ਤਿੰਨ ਗਾਗਰਾਂ ਹੋ ਜਾਂਦੀਆਂ, ਇਕੱਠੀਆਂ ਜਾਂਦੀਆਂ, ਉਦੋਂ ਇੱਕ ਇਸ਼ਨਾਨ ਹੁੰਦਾ, ਹੁਣ ਦੋ ਇਸ਼ਨਾਨ ਹੁੰਦੇ ਆ।